ਔਰਤਾਂ ਦੇ ਸ਼ੁਭ ਤੇ ਅਸ਼ੁਭ ਲੱਛਣ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਅਸੀਂ ਜਾਣਾਂਗੇ ਕਿ ਔਰਤਾਂ ਦੇ ਸਰੀਰ ਦੇ ਕਿਹੜੇ ਨਿਸ਼ਾਨ ਜਾਂ ਅੰਗਾਂ ਕਰਕੇ ਉਹ ਆਪਣੇ ਪਰਿਵਾਰ, ਪਤੀ, ਸਹੁਰੇ ਘਰ ਜਾਂ ਆਪਣੇ ਲਈ ਲੱਕੀ ਹੁੰਦੀ ਹਨ ਜਾਂ ਅਨਲੱਕੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਨ੍ਹਾਂ ਔਰਤਾਂ ਦਾ ਮੱਥਾ ਲੰਬਾ ਹੁੰਦਾ ਹੈ, ਉਹ ਔਰਤ ਆਪਣੇ ਦਿਓਰ ਲਈ ਅਸ਼ੁਭ ਹੁੰਦੀ ਹੈ। ਜਿਸ ਔਰਤ ਦੀ ਗਰਦਨ ਟੇਢੀ ਹੁੰਦੀ ਹੈ, ਉਹ ਔਰਤ ਆਪਣੇ ਜੀਵਨ 'ਚ ਨੌਕਰਾਣੀ ਦਾ ਕੰਮ ਕਰਦੀ ਹੈ। ਜੇਕਰ ਕੋਈ ਔਰਤ ਤੁਰਦੇ ਸਮੇਂ ਪੈਰਾਂ ਨਾਲ ਧੂੜ ਮਿੱਟੀ ਉਡਾਉਂਦੀ ਹੋਈ ਚੱਲਦੀ ਹੈ, ਇਸ ਤਰ੍ਹਾਂ ਦੀ ਔਰਤ ਪਰਿਵਾਰ ਦੇ ਨਾਸ਼ ਦਾ ਕਾਰਨ ਬਣ ਸਕਦੀ ਹੈ। ਇਹੋ ਜਿਹੀ ਔਰਤ ਜਿਸ ਦੇ ਕੰਨ 'ਚ ਬਹੁਤ ਸਾਰੇ ਵਾਲ ਹੁੰਦੇ ਹਨ ਤੇ ਉਹਨਾਂ ਦਾ ਆਕਾਰ ਵੱਡਾ ਹੁੰਦਾ ਹੈ, ਇਹੋ ਜਿਹੀ ਔਰਤਾਂ ਘਰ ਦੇ ਕਲੇਸ਼ ਦੀ ਵਜ੍ਹਾ ਬਣਦੀਆਂ ਹਨ। ਜਿਨ੍ਹਾਂ ਔਰਤਾਂ ਦੀਆਂ ਉਂਗਲਾਂ ਲੰਮੀਆਂ ਤੇ ਖੂਬਸੂਰਤ ਹੁੰਦੀਆਂ ਹਨ, ਇਹੋ ਜਿਹੀ ਔਰਤ ਪਤੀ ਲਈ ਭਾਗਸ਼ਾਲੀ ਸਾਬਤ ਹੁੰਦੀ ਹੈ। ਜਿਸ ਔਰਤ ਦੇ ਨੱਕ ਦੇ ਅੱਗੇ ਵਾਲੇ ਹਿੱਸੇ ਤੇ ਤਿਲ ਹੁੰਦਾ ਹੈ, ਇਹੋ ਜਿਹੀ ਔਰਤ ਬੇਹੱਦ ਲੱਕੀ ਹੁੰਦੀ ਹੈ। ਇਸ ਤਰ੍ਹਾਂ ਦੀ ਔਰਤ ਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਜਿਸ ਔਰਤ ਦੀ ਅੱਡੀ ਚੌੜੀ ਹੁੰਦੀ ਹੈ, ਇਹੋ ਜਿਹੀ ਔਰਤਾਂ ਬਹੁਤ ਗੁੱਸਾ ਕਰਨ ਵਾਲੀਆਂ ਹੁੰਦੀਆਂ ਹਨ। ਜਿਸ ਔਰਤ ਦੀਆਂ ਅੱਖਾਂ ਪੀਲੀਆਂ ਤੇ ਥੋੜ੍ਹੀਆਂ ਡਰੀਆਂ ਹੋਈਆਂ ਹੁੰਦੀਆਂ ਹਨ, ਇਹੋ ਜਿਹੀ ਔਰਤ ਦਾ ਸੁਭਾਅ ਬਹੁਤ ਬੁਰਾ ਹੁੰਦਾ ਹੈ। ਇਹ ਔਰਤ ਲਈ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਜਿਹੜੀਆਂ ਔਰਤਾਂ ਦੀ ਰਾਸ਼ੀ ਧਨ, ਮੀਨ, ਕਰਕ ਤੇ ਬ੍ਰਿਸ਼ ਹੁੰਦੀ ਹੈ, ਇਹ ਔਰਤਾਂ ਬਹੁਤ ਕਿਸਮਤ ਵਾਲੀਆਂ ਹੁੰਦੀਆਂ ਹਨ। ਇਹਨਾਂ ਨੂੰ ਬਹੁਤ ਘੱਟ ਮਿਹਨਤ ਕਰਨ ਤੇ ਵੀ ਬਹੁਤ ਜ਼ਿਆਦਾ ਸਫਲਤਾ ਮਿਲਦੀ ਹੈ। ਜਿਨ੍ਹਾਂ ਔਰਤਾਂ ਦੀ ਜੀਭ ਦਾ ਰੰਗ ਲਾਲ ਹੁੰਦਾ ਹੈ ਤੇ ਜੀਭ ਕੋਮਲ ਹੁੰਦੀ ਹੈ, ਇਹੋ ਜਿਹੀ ਔਰਤ ਆਪਣੀ ਜ਼ਿੰਦਗੀ 'ਚ ਹਰ ਸੁੱਖ ਨੂੰ ਪ੍ਰਾਪਤ ਕਰਦੀ ਹੈ।
ਜਿਸ ਔਰਤ ਦੇ ਬੁੱਲ੍ਹਾਂ ਦੇ ਉੱਪਰ ਵਾਲੇ ਭਾਗ ਤੇ ਜ਼ਿਆਦਾ ਵਾਲ ਹੁੰਦੇ ਹਨ ਤੇ ਉਹਨਾਂ ਦਾ ਕੱਦ ਬਹੁਤ ਲੰਬਾ ਹੁੰਦਾ ਹੈ, ਇਹੋ ਜਿਹੀਆਂ ਔਰਤਾਂ ਆਪਣੇ ਪਤੀ ਲਈ ਅਸ਼ੁਭ ਸਾਬਤ ਹੁੰਦੀਆਂ ਹਨ। ਜਿਨ੍ਹਾਂ ਔਰਤਾਂ ਦੀ ਅੱਡੀ ਤੇ 4 ਉਂਗਲ ਲੰਬੀ ਰੇਖਾ ਹੁੰਦੀ ਹੈ, ਇਹੋ ਜਿਹੀ ਔਰਤ ਚੋਰੀ ਕਰਨ 'ਚ ਮਾਹਰ ਹੁੰਦੀ ਹੈ। ਜਿਸ ਔਰਤ ਦੇ ਪੈਰ ਦੀ ਸਭ ਤੋਂ ਛੋਟੀ ਉਂਗਲ ਜ਼ਮੀਨ ਤੇ ਨਾ ਲੱਗਦੀ ਹੋਵੇ, ਇਹੋ ਜਿਹੀ ਔਰਤ ਦੇ ਕਈ ਸਾਰੇ ਪਤੀ ਹੁੰਦੇ ਹਨ। ਜਿਸ ਔਰਤ ਦੀ ਚੀਚੀ ਦੇ ਨਾਲ ਵਾਲੀ ਉਂਗਲ ਛੋਟੀ ਹੁੰਦੀ ਹੈ, ਇਹੋ ਜਿਹੀ ਔਰਤ ਝਗੜਾਲੂ ਹੁੰਦੀ ਹੈ ਤੇ ਗੱਲ-ਗੱਲ ਤੇ ਲੜਦੀ ਰਹਿੰਦੀ ਹੈ। ਜਿਸ ਔਰਤ ਦੀ ਗਰਦਨ ਮੋਟੀ ਹੁੰਦੀ ਹੈ, ਇਹੋ ਜਿਹੀ ਔਰਤ ਨੂੰ ਵਿਧਵਾ ਦਾ ਦੁੱਖ ਭੋਗਣਾ ਪੈਂਦਾ ਹੈ। ਜਿਸ ਔਰਤ ਦੀ ਕਮਰ ਤੇ ਤਿਲ ਹੁੰਦਾ ਹੈ, ਇਹੋ ਜਿਹੀਆਂ ਔਰਤਾਂ ਆਪਣੀ ਮਨਮਾਨੀ ਕਰਦੀਆਂ ਹਨ ਤੇ ਕਿਸੇ ਦੀ ਵੀ ਗੱਲ ਨਹੀਂ ਮੰਨਦੀਆਂ। ਜਿਸ ਔਰਤ ਦੀ ਪਿੱਠ ਤੇ ਭੋਰੀ ਹੋਵੇ, ਇਹੋ ਜਿਹੀ ਔਰਤ ਦੇ ਵਿਧਵਾ ਹੋਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ। ਜਿਸ ਔਰਤ ਦਾ ਪੇਟ ਘੜੇ ਦੇ ਤਰ੍ਹਾਂ ਹੁੰਦਾ ਹੈ, ਉਹ ਔਰਤ ਆਪਣੀ ਪੂਰੀ ਉਮਰ ਗਰੀਬੀ ਤੇ ਦਰਿੱਦਰਤਾ ਦੇ ਹਾਲਾਤਾਂ 'ਚ ਗੁਜ਼ਾਰਦੀ ਹੈ। ਜਿਨ੍ਹਾਂ ਔਰਤਾਂ ਦੇ ਪੈਰ ਦਾ ਪਿਛਲਾ ਹਿੱਸਾ ਕਾਫੀ ਮੋਟਾ ਤੇ ਉੱਠਿਆ ਹੋਇਆ ਹੁੰਦਾ ਹੈ ਤੇ ਉਸ ਭਾਗ ਦੀਆਂ ਨਸਾਂ ਉੱਭਰੀਆਂ ਹੋਈਆਂ ਹੁੰਦੀਆਂ ਹਨ, ਇਹੋ ਜਿਹੀਆਂ ਔਰਤਾਂ ਘਰ ਲਈ ਸ਼ੁਭ ਨਹੀਂ ਮੰਨੀਆਂ ਜਾਂਦੀਆਂ। ਜਿਨ੍ਹਾਂ ਔਰਤਾਂ ਦੇ ਪੈਰ ਦੀ ਨਸ ਨਜ਼ਰ ਆਉਂਦੀ ਹੈ, ਇਹੋ ਜਿਹੀ ਔਰਤਾਂ ਸ਼ੁਭ ਮੰਨੀਆਂ ਜਾਂਦੀਆਂ ਹਨ ਤੇ ਪਰਿਵਾਰ ਲਈ ਵੀ ਸ਼ੁਭ ਹੁੰਦੀਆਂ ਹਨ। ਜਿਨ੍ਹਾਂ ਔਰਤਾਂ ਦੀ ਅੱਡੀ ਤੇ ਇੱਕ ਲੰਮੀ ਰੇਖਾ ਹੁੰਦੀ ਹੈ, ਇਹੋ ਜਿਹੀ ਇਸਤਰੀ ਨੂੰ ਪਤੀ ਦਾ ਸੁੱਖ ਮਿਲਦਾ ਹੈ ਤੇ ਇਹ ਉਹਨਾਂ ਲਈ ਸ਼ੁਭ ਮੰਨਿਆ ਜਾਂਦਾ ਹੈ। ਜਿਸ ਔਰਤ ਦੀ ਅੱਡੀ ਤੇ 3 ਰੇਖਾਵਾਂ ਹੋਣ, ਇਹੋ ਜਿਹੀ ਔਰਤ ਦੀ ਉਮਰ ਲੰਬੀ ਹੁੰਦੀ ਹੈ। ਜਿਸ ਔਰਤ ਦੇ ਹੱਥ ਫਟੇ ਹੋਏ, ਰੁੱਖੇ, ਉੱਚੇ ਨੀਵੇਂ ਤੇ ਛੋਟੇ-ਛੋਟੇ ਹੋਣ, ਇਹੋ ਜਿਹੀ ਔਰਤ ਅਸ਼ੁਭ ਮੰਨੀ ਜਾਂਦੀ ਹੈ ਤੇ ਉਸਨੂੰ ਆਪਣੀ ਜ਼ਿੰਦਗੀ ਵਿੱਚ ਕਸ਼ਟ ਭੋਗਣਾ ਪੈਂਦਾ ਹੈ।
ਜਿਸ ਔਰਤ ਦੇ ਪੈਰ ਲੰਮੇ ਹੁੰਦੇ ਹਨ ਤੇ ਜਿਨ੍ਹਾਂ ਦੇ ਘਰ ਇਸ ਤਰ੍ਹਾਂ ਦੀ ਲੜਕੀ ਵਿਆਹ ਕੇ ਆਉਂਦੀ ਹੈ, ਉਹਨਾਂ ਦੇ ਘਰ 'ਚ ਪੈਸੇ ਦੀ ਕਮੀ ਨਹੀਂ ਰਹਿੰਦੀ। ਮਤਲਬ ਉਹ ਕੁੜੀ ਲਕਸ਼ਮੀ ਦਾ ਰੂਪ ਮੰਨੀ ਜਾਂਦੀ ਹੈ। ਜਿਹੜੀਆਂ ਔਰਤਾਂ ਦੀਆਂ ਅੱਖਾਂ ਮੋਟੀਆਂ-ਮੋਟੀਆਂ ਹੁੰਦੀਆਂ ਹਨ, ਉਹ ਬੇਹੱਦ ਹੀ ਦਿਆਲੂ ਤੇ ਦਾਨੀ ਹੁੰਦੀਆਂ ਹਨ। ਇਹੋ ਜਿਹੀ ਔਰਤ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜਿਸ ਘਰ 'ਚ ਵੀ ਇਸ ਤਰ੍ਹਾਂ ਦੀ ਔਰਤ ਜਾਂਦੀ ਹੈ, ਉੱਥੇ ਧਨ ਦੀ ਕਮੀ ਨਹੀਂ ਹੁੰਦੀ। ਜਿਹੜੀਆਂ ਔਰਤਾਂ ਦੀਆਂ ਅੱਡੀਆਂ ਫਟੀਆਂ ਹੋਈਆਂ ਹੁੰਦੀਆਂ ਹਨ, ਉਹਨਾਂ ਨੂੰ ਮਾੜੀ ਕਿਸਮਤ ਵਾਲੀ ਸਮਝਿਆ ਜਾਂਦਾ ਹੈ ਤੇ ਇਹੋ ਜਿਹੀ ਔਰਤ ਤੰਗ ਸੋਚ ਦੀ ਮਾਲਕ ਹੁੰਦੀ ਹੈ। ਜਿਸ ਔਰਤ ਦੀ ਅੱਡੀ ਤੇ ਤਿੰਨ ਰੇਖਾਵਾਂ ਹੋਣ, ਉਹ ਧਾਰਮਿਕ ਪ੍ਰਵਿਰਤੀ ਦੀ ਹੁੰਦੀ ਹੈ ਤੇ ਉਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜਿਸ ਔਰਤ ਦੇ ਗਲੇ ਤੇ ਤਿਲ ਹੋਵੇ, ਉਸ ਔਰਤ ਨੂੰ ਸ਼ੁਭ ਮੰਨਿਆ ਜਾਂਦਾ ਹੈ। ਇਹੋ ਜਿਹੀ ਔਰਤ ਦੀ ਉੱਚੇ ਅਹੁਦੇ ਤੇ ਪਹੁੰਚਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਜਿਹੜੀਆਂ ਔਰਤਾਂ ਦੇ ਗਲ ਤੇ ਤਿਲ ਹੁੰਦਾ ਹੈ, ਇਹੋ ਜਿਹੀ ਔਰਤ 'ਚ ਪਿਆਰ ਦੀ ਇੱਛਾ ਜ਼ਿਆਦਾ ਹੁੰਦੀ ਹੈ। ਜਿਹੜੀ ਔਰਤ ਦੇ ਮੱਥੇ ਤੇ ਤਿਲ ਜਾਂ ਲਸਣ ਦਾ ਨਿਸ਼ਾਨ ਸੱਜੇ ਪਾਸੇ ਹੋਵੇ, ਤਾਂ ਇਹੋ ਜਿਹੀ ਔਰਤ ਨੂੰ ਸ਼ੁਭ ਮੰਨਿਆ ਜਾਂਦਾ ਹੈ ਤੇ ਉਸਦਾ ਜੀਵਨ ਸੁਖੀ ਹੁੰਦਾ ਹੈ। ਜਿਸ ਔਰਤ ਦੇ ਮੱਥੇ ਤੇ ਤਿਲ ਜਾਂ ਲਸਣ ਦਾ ਨਿਸ਼ਾਨ ਖੱਬੇ ਪਾਸੇ ਹੁੰਦਾ ਹੈ, ਇਹੋ ਜਿਹੀ ਔਰਤ ਦਾ ਵਿਆਹੁਤਾ ਜੀਵਨ 'ਚ ਮਨ ਖਰਾਬ ਰਹਿੰਦਾ ਹੈ ਤੇ ਸੁੱਖ ਨਹੀਂ ਮਿਲਦਾ। ਜਿਸ ਔਰਤ ਦੇ ਸਰੀਰ ਦੇ ਅੰਗ ਕੋਮਲ ਹੁੰਦੇ ਹਨ, ਉਹ ਕਿਸਮਤ ਵਾਲੀ ਹੁੰਦੀ ਹੈ। ਜਿਸ ਔਰਤ ਦੀ ਧੁੰਨੀ ਘੁਮਾਵਦਾਰ ਹੁੰਦੀ ਹੈ, ਇਹੋ ਜਿਹੀ ਔਰਤ ਵੀ ਸ਼ੁਭ ਹੁੰਦੀ ਹੈ ਤੇ ਇਹੋ ਜਿਹੀਆਂ ਔਰਤਾਂ ਪਤੀਵਰਤਾ ਸਾਬਤ ਹੁੰਦੀਆਂ ਹਨ। ਜਿਸ ਔਰਤ ਦਾ ਗਲਾ ਗੋਲਾਕਾਰ ਤੇ ਲਗਭਗ 4 ਉਂਗਲਾਂ ਲੰਬਾ ਹੁੰਦਾ ਹੈ, ਇਹੋ ਜਿਹੀ ਔਰਤ ਵੀ ਸ਼ੁਭ ਮੰਨੀ ਜਾਂਦੀ ਹੈ। ਜਿਸ ਔਰਤ ਦੇ ਹੱਥ ਲੰਬੇ ਹੁੰਦੇ ਹਨ, ਉਸ ਨੂੰ ਵੀ ਸ਼ੁਭ ਮੰਨਿਆ ਜਾਂਦਾ ਹੈ। ਇਹੋ ਜਿਹੀ ਔਰਤ ਜਿਸ ਵੀ ਘਰ 'ਚ ਜਾਂਦੀ ਹੈ, ਉੱਥੇ ਦਾ ਮਾਹੌਲ ਖੁਸ਼ਨੁਮਾ ਬਣਾ ਦਿੰਦੀ ਹੈ। ਜਿਸ ਔਰਤ ਦੀ ਹਥੇਲੀ ਤੇ ਕੋਈ ਇਸ ਤਰ੍ਹਾਂ ਦਾ ਨਿਸ਼ਾਨ ਹੋਵੇ ਜੋ ਕਿਸੇ ਮਾਸਾਹਾਰੀ ਪਸ਼ੂ ਪੰਛੀ ਜਿਵੇਂ ਕਾਂ, ਉੱਲੂ, ਸੱਪ, ਭੇੜੀਆ ਆਦਿ ਦਿਸਦਾ ਹੋਵੇ, ਇਹੋ ਜਿਹੀ ਔਰਤ ਦੂਜਿਆਂ ਲਈ ਦੁੱਖ ਦਾ ਕਾਰਨ ਬਣਦੀਆਂ ਹਨ।
ਜੇਕਰ ਕਿਸੇ ਔਰਤ ਦੇ ਵਾਲ ਸੰਘਣੇ ਤੇ ਸਿੱਧੇ ਹੋਣ ਤਾਂ ਇਹੋ ਜਿਹੀ ਔਰਤ ਕਿਸਮਤ ਵਾਲੀ ਹੁੰਦੀ ਹੈ। ਇਹੋ ਜਿਹੀ ਔਰਤ ਦਾ ਜੀਵਨ ਸੁੱਖ ਤੇ ਐਸ਼ੋ ਆਰਾਮ ਨਾਲ ਭਰਿਆ ਹੁੰਦਾ ਹੈ। ਜਿਹੜੀਆਂ ਔਰਤਾਂ ਦੇ ਦੰਦ ਚਿੱਟੇ ਤੇ ਇੱਕਦਮ ਸਿੱਧੇ ਹੁੰਦੇ ਹਨ ਤੇ ਉੱਪਰੀ ਦੋ ਦੰਦਾਂ ਵਿੱਚ ਗੈਪ ਹੁੰਦਾ ਹੈ, ਉਹ ਸਭ ਤੋਂ ਜ਼ਿਆਦਾ ਕਿਸਮਤ ਵਾਲੀਆਂ ਮੰਨੀਆਂ ਜਾਂਦੀਆਂ ਹਨ। ਇਹੋ ਜਿਹੀਆਂ ਔਰਤਾਂ ਪਤੀ ਦੇ ਨਾਲ ਪੂਰੇ ਘਰ ਦਾ ਤੇ ਪਰਿਵਾਰ ਦਾ ਧਿਆਨ ਰੱਖਦੀਆਂ ਹਨ। ਜਿਸ ਔਰਤ ਦਾ ਚਿਹਰਾ ਗੋਲ ਤੇ ਚਮਕਦਾਰ ਅੱਖਾਂ ਹੁੰਦੀਆਂ ਹਨ, ਉਹ ਬਹੁਤ ਹੀ ਦਿਆਲੂ ਸੁਭਾਅ ਵਾਲੀ ਮੰਨੀ ਜਾਂਦੀ ਹੈ ਤੇ ਆਪਣੇ ਪਤੀ ਪ੍ਰਤੀ ਵਫਾਦਾਰ ਹੁੰਦੀ ਹੈ। ਜਿਸ ਔਰਤ ਦਾ ਪੇਟ ਲੰਮਾ ਹੁੰਦਾ ਹੈ, ਉਹ ਇਸਤਰੀ ਸਹੁਰੇ ਲਈ ਤੇ ਜਿਸ ਦੇ ਕਮਰ ਦੇ ਹੇਠਾਂ ਦਾ ਹਿੱਸਾ ਭਾਰੀ ਹੁੰਦਾ ਹੈ, ਉਹ ਆਪਣੇ ਪਤੀ ਲਈ ਅਸ਼ੁਭ ਮੰਨੀ ਜਾਂਦੀ ਹੈ। ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਵੀ ਕਿ ਇਹ ਲੱਛਣ ਕਿਸੇ ਨਾਲ ਸਹੀ ਵੀ ਹੋਏ ਹਨ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।